ਓਏ ਬਾਰਡਰਾਂ ਤੇ ਹਿੱਕ ਤਾਣ ਖੜੇ ਬੱਲਿਆ, ਵੇਖ ਵੇਖ ਵੈਰੀ ਸਾਨੂੰ ਡਰੇ ਬੱਲਿਆ। ਹਿੱਕ ਵਿੱਚ ਰੱਖਿਆ ਪਹਾੜ ਜਿੱਡਾ ਜ਼ੋਰ ਆ, ਚੁਣ ਚੁਣ ਵੈਰੀ ਨੂੰ ਮੁਕਾਈ ਜਾਂਦੇ ਆ। ਓਏ ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਹੋ ਬੱਕੀਆਂ ਚਲਾਉਣ ਦੇ ਆ ਚੰਟ ਬੱਲਿਆ, ਨਕਲੀ ਨਾ ਕਰਦੇ ਸਟੰਟ ਬੱਲਿਆ। ਬੱਕੀਆਂ ਚਲਾਉਣ ਦੇ ਆ ਚੰਟ ਬੱਲਿਆ, ਨਕਲੀ ਨਾ ਕਰਦੇ ਸਟੰਟ ਬੱਲਿਆ। ਗਿੱਠ ਗਿੱਠ ਪਾੜ ਦੀਆਂ ਹਿੱਕਾਂ ਗੋਲੀਆਂ, ਸਾਨੂੰ ਨਹੀਂ ਉਹ ਚਾਹੀਦੇ ਲਾਇਸੈਂਸ ਬੱਲਿਆ। ਤਾਰੇ ਉੱਤੇ ਦੇਖ ਵੈਰੀ ਟੰਗ ਦਿੰਨੇ ਆ, ਦਿਨੇ ਤਾਰੇ ਵੈਰੀ ਨੂੰ ਦਿਖਾਈ ਜਾਂਦੇ ਆ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਫੋਕੀਆਂ ਨਾ ਫੜਾਂ ਅਸੀਂ ਕਦੇ ਮਾਰੀਆਂ, ਰੱਖਦੇ ਆ ਲੋਡ ਗੰਨਾਂ ਰਹਿਣ ਤਿਆਰੀਆਂ। ਹੋਏ ਫੋਕੀਆਂ ਨਾ ਫੜਾਂ ਅਸੀਂ ਕਦੇ ਮਾਰੀਆਂ, ਰੱਖਦੇ ਆ ਲੋਡ ਗੰਨਾਂ ਰਹਿਣ ਤਿਆਰੀਆਂ, ਰੱਖਦੇ ਆ ਲੋਡ ਗੰਨਾਂ ਰਹਿਣ ਤਿਆਰੀਆਂ। ਆਰਡਰਾਂ ਦੇ ਬੰਨੇ ਜੱਟ ਖੜੇ ਬੱਲਿਆ, ਮਿੰਟਾਂ ਵਿੱਚ ਤੋੜ ਦਈਏ ਸੀਮਾਂ ਸਾਰੀਆਂ। ਦਸ ਗੁਣੀ ਕਿਹਦਾ ਗੱਲ ਠੋਕ ਆਖਦਾ, ਦਸ ਗੁਣੀ ਕਿਹਦਾ ਗੱਲ ਠੋਕ ਆਖਦਾ, ਤਾਂ ਹੀ ਸਰਦਾਰ ਜੀ ਕਹਾਈ ਜਾਂਦੇ ਆ। ਓਏ ਸਾਨੂੰ ਨਾ ਰਜਾਈਆਂ ਵਾਲੀ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਹੈਪੀ Lohri ਜੀ। ਓਏ ਬਾਰਡਰਾਂ ਤੇ ਹਿੱਕ ਤਾਣ ਖੜੇ ਬੱਲਿਆ, ਵੇਖ ਵੇਖ ਵੈਰੀ ਸਾਨੂੰ ਡਰੇ ਬੱਲਿਆ। ਹਿੱਕ ਵਿੱਚ ਰੱਖਿਆ ਪਹਾੜ ਜਿੱਡਾ ਜ਼ੋਰ ਆ, ਚੁਣ ਚੁਣ ਵੈਰੀ ਨੂੰ ਮੁਕਾਈ ਜਾਂਦੇ ਆ। ਓਏ ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਹੋ ਬੱਕੀਆਂ ਚਲਾਉਣ ਦੇ ਆ ਚੰਟ ਬੱਲਿਆ, ਨਕਲੀ ਨਾ ਕਰਦੇ ਸਟੰਟ ਬੱਲਿਆ। ਬੱਕੀਆਂ ਚਲਾਉਣ ਦੇ ਆ ਚੰਟ ਬੱਲਿਆ, ਨਕਲੀ ਨਾ ਕਰਦੇ ਸਟੰਟ ਬੱਲਿਆ। ਗਿੱਠ ਗਿੱਠ ਪਾੜ ਦੀਆਂ ਹਿੱਕਾਂ ਗੋਲੀਆਂ, ਸਾਨੂੰ ਨਹੀਂ ਉਹ ਚਾਹੀਦੇ ਲਾਇਸੈਂਸ ਬੱਲਿਆ। ਤਾਰੇ ਉੱਤੇ ਦੇਖ ਵੈਰੀ ਟੰਗ ਦਿੰਨੇ ਆ, ਦਿਨੇ ਤਾਰੇ ਵੈਰੀ ਨੂੰ ਦਿਖਾਈ ਜਾਂਦੇ ਆ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri ਮਾਈਨਸ 40 ਚ ਵੀ ਮਨਾਈ ਜਾਂਦੇ ਆ।
ਫੋਕੀਆਂ ਨਾ ਫੜਾਂ ਅਸੀਂ ਕਦੇ ਮਾਰੀਆਂ, ਰੱਖਦੇ ਆਂ ਲੋਡ ਗੰਨਾਂ ਰਹਿਣ ਤਿਆਰੀਆਂ। ਹੋਏ ਫੋਕੀਆਂ ਨਾ ਫੜਾਂ ਅਸੀਂ ਕਦੇ ਮਾਰੀਆਂ, ਰੱਖਦੇ ਆਂ ਲੋਡ ਗੰਨਾਂ ਰਹਿਣ ਤਿਆਰੀਆਂ, ਰੱਖਦੇ ਆਂ ਲੋਡ ਗੰਨਾਂ ਰਹਿਣ ਤਿਆਰੀਆਂ। ਆਰਡਰਾਂ ਦੇ ਬੰਨੇ ਜੱਟ ਖੜ੍ਹੇ ਬੱਲਿਆ, ਮਿੰਟਾਂ ਵਿੱਚ ਤੋੜ ਦਈਏ ਸੀਮਾਂ ਸਾਰੀਆਂ। ਦਸ ਗੁਣੀ ਕਿਹਦਾ ਗੱਲ ਠੋਕ ਆਖਦਾ, ਦਸ ਗੁਣੀ ਕਿਹਦਾ ਗੱਲ ਠੋਕ ਆਖਦਾ, ਤਾਂ ਹੀ ਸਰਦਾਰ ਜੀ ਕਹਾਈ ਜਾਂਦੇ ਆਂ। ਓਏ ਸਾਨੂੰ ਨਾ ਰਜਾਈਆਂ ਵਾਲੀ ਲੋੜ ਮਿੱਠਿਆ, Lohri -40 ਚ ਵੀ ਮਨਾਈ ਜਾਂਦੇ ਆਂ। ਸ਼ੇਰਾਂ ਨੂੰ ਰਜਾਈਆਂ ਦੀ ਨਾ ਲੋੜ ਮਿੱਠਿਆ, Lohri -40 ਚ ਵੀ ਮਨਾਈ ਜਾਂਦੇ ਆਂ। ਹੈਪੀ Lohri ਜੀ।